ਬਾਈ ਆਹ ਦੇਖੋ, ਇੱਕ ਕਿਸਾਨ ਟਰੈਕਟਰ ਦੇ ਪਿੱਛੇ ਕੀ ਪਾ ਕੇ ਲਿਆਇਆ। ਦੇਖਣ ਵਾਸਤੇ ਦੇਖੋ ਕਿੰਨੀ ਭੀੜ ਜਮ੍ਹਾਂ ਹੋ ਰਹੀ ਹੈ। ਜਿਸ ਨੇ ਵੀ ਦੇਖਿਆ ਇੱਕ ਵਾਰ ਤਾਂ ਦੇਖ ਕੇ ਹੈਰਾਨ ਹੋ ਗਿਆ ਅਤੇ ਕਈ ਬੰਦੇ ਤਾਰੀਫ ਵੀ ਕਰ ਰਹੇ ਨੇ ਇਸ ਮੁੰਡੇ ਦੀ, ਪਰ ਕਈ ਤਾਂ ਹੈਰਾਨ ਨੇ ਕਿ ਆਖਰ ਇਸ ਚੀਜ਼ ਦਾ ਇੱਥੇ ਕੰਮ ਕੀ ਹੈ। ਪਹਿਚਾਣੋ ਕਿ ਆਖਰ ਇਹ ਚੀਜ਼ ਹੈ ਕੀ। ਬਾਈ ਜੇ ਤੁਹਾਨੂੰ ਨਹੀਂ ਪਤਾ ਲੱਗਿਆ, ਥੋੜਾ ਜਿਹਾ ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਦੱਸ ਦਿੰਨਾ ਕਿ ਇਸ ਚੀਜ਼ ਨੂੰ ਆਪਣੇ ਕਿਸਾਨ ਖੇਤਾਂ 'ਚ ਵਰਤਦੇ ਨੇ ਅਤੇ ਇੱਕ ਤਰੀਕੇ ਦਾ ਇਹ ਪੱਖਾ, ਇਸ ਦੇ ਵਿੱਚੋਂ ਬਹੁਤ ਤੇਜ਼ ਹਵਾ ਨਿਕਲਦੀ ਹੈ ਅਤੇ ਹਵਾ ਇੰਨੀ ਤੇਜ਼ ਹੁੰਦੀ ਹੈ ਕਿ ਕਾਫੀ ਦੂਰ ਜਾ ਕੇ ਗਿਰਦੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਰ ਖੇਤਾਂ ਵਿੱਚ ਵਰਤੀ ਜਾਣ ਵਾਲੀ ਇਸ ਚੀਜ਼ ਦਾ ਇੱਥੇ ਕੰਮ ਕੀ ਹੈ। ਦੇਸੀ ਤਰੀਕੇ ਨਾਲ ਕਹੀਏ ਕਿ ਇਸ ਪੱਖੇ ਦਾ ਇੱਥੇ ਕੰਮ ਕੀ ਹੈ। ਤੁਸੀਂ ਦੇਖ ਰਹੇ ਹੋ ਟਰੈਕਟਰ ਦੇ ਪਿੱਛੇ ਪੁਖਤਾ ਪ੍ਰਬੰਧ ਕਰਕੇ ਲਿਆਇਆ ਬੰਦਾ, ਪਰ ਦੱਸਦੇ ਆ ਕਿ ਆਖਰ ਇੱਥੇ ਲੈ ਕੇ ਕਿਉਂ ਆਇਆ। ਜਿਸ ਨੇ ਵੀ ਦੇਖਿਆ ਹੈਰਾਨ ਹੋ ਗਿਆ। ਬਾਈ ਤੁਹਾਨੂੰ ਦੱਸ ਦਈਏ, ਜਦੋਂ ਹੰਝੂ ਗੈਸ ਆਉਂਦੀ ਹੈ ਨਾ ਇੱਥੇ, ਉਦੋਂ ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਧੂੰਆਂ ਪੈ ਜਾਂਦਾ ਹੈ ਅਤੇ ਇਸ ਧੂਏ ਤੋਂ ਬਹੁਤ ਸਾਰੇ ਕਿਸਾਨ ਪਰੇਸ਼ਾਨ ਨੇ ਅਤੇ ਅੱਗੇ ਨਹੀਂ ਵੱਧ ਪਾ ਰਹੇ। ਫਿਰ ਇੱਥੇ ਖੜੇ ਮੁੰਡਿਆਂ ਨੇ ਦਿਮਾਗ ਲਗਾਇਆ ਕਿ ਆਖਰ ਇਸ ਦਾ ਹੱਲ ਕੀ ਕੱਢੀਏ। ਫਿਰ ਇਹਨਾਂ ਨੇ ਇੱਥੇ ਇਹ ਪੱਖਾ ਲੈ ਆਂਦਾ ਕਿ ਇਹ ਪੱਖਾ ਚਲਾਵਾਂਗੇ, ਜਿਹੜਾ ਧੂੰਆਂ ਹੋਵੇਗਾ ਨਾ ਵਾਪਸ ਉਹ ਉਹਨਾਂ ਦੇ ਉੱਪਰ ਹੀ ਚਲਾ ਜਾਵੇਗਾ। ਕੁਛ ਹੱਦ ਤੱਕ ਜਿਹੜੀ ਇਹ ਸਕੀਮ ਸੀ ਕਾਮਯਾਬ ਰਹੀ ਮੁੰਡਿਆਂ ਦੀ, ਪਰ ਉਸ ਤੋਂ ਬਾਅਦ ਇਸ ਟਰੈਕਟਰ ਨੂੰ ਵੀ ਇੱਥੋਂ ਖਦੇੜ ਦਿੱਤਾ ਗਿਆ, ਪਰ ਇਹ ਮੁੰਡੇ ਫੇਰ ਵੀ ਡਟੇ ਰਹੇ। ਬਾਕੀ ਇਹਨਾਂ ਮੁੰਡਿਆਂ ਨੇ ਕਿਹਾ ਸੀ ਕਿ ਅਗਰ ਜ਼ਿਆਦਾ ਧੱਕਾ ਹੁੰਦਾ ਹੈ ਤਾਂ ਇਸ ਪੱਖੇ ਦੇ ਵਿੱਚ ਪਰਾਲੀ ਪਾ ਕੇ ਦੂਸਰੇ ਪਾਸੇ ਨੂੰ ਵੀ ਛੱਡੀ ਜਾਵੇਗੀ, ਪਰ ਇਹਨਾਂ ਨੇ ਇਸ ਚੀਜ਼ ਦੀ ਵਰਤੋਂ ਨਹੀਂ ਕੀਤੀ। ਬਾਈ ਇੱਕ ਹੋਰ ਜੁਗਾੜ ਦੱਸਦੇ ਆ, ਆਹ ਪੈਪ ਜੇ ਦੇਖ ਲਓ ਕਿ ਆਖਰ ਇਹ ਪੈਪ ਜੇ ਹੈ ਕੀ ਨੇ, ਅਤੇ ਆਹ ਟਰੈਕਟਰ ਦੇ ਪਿੱਛੇ ਡਰਮ ਦੇਖ ਲਓ ਕਿ ਐਡਾ ਵੱਡਾ ਡਰਮ ਆਖਰ ਕਿਸ ਵਾਸਤੇ ਪਾਇਆ ਹੋਇਆ। ਇਸ ਨੂੰ ਆਪਾਂ ਖੇਤਾਂ ਦੇ ਵਿੱਚ ਦੇਖਦੇ ਹਾਂ, ਖੇਤਾਂ ਦੇ ਵਿੱਚ ਸਪਰੇਅ ਕਰੀ ਜਾਂਦੀ ਹੈ ਇਸ ਚੀਜ਼ ਦੇ ਨਾਲ। ਮਿੱਤਰੋ, ਇਹ ਸਪਰੇਅ ਵਾਲਾ ਡਰਮ ਵੀ ਤਾਂ ਕਰਕੇ ਲੈ ਕੇ ਆਏ ਸੀ ਕਿਉਂਕਿ ਜਦੋਂ ਉਧਰੋਂ ਹੰਝੂ ਗੈਸ ਸਿੱਟੀ ਜਾਂਦੀ ਹੈ ਤਾਂ ਉਸ ਦਾ ਧੂੰਆਂ ਕਾਫੀ ਜ਼ਿਆਦਾ ਫੈਲ ਜਾਂਦਾ ਹੈ ਸਾਰੇ ਪਾਸੇ। ਫਿਰ ਜੱਟਾਂ ਨੇ ਦਿਮਾਗ ਲਗਾਇਆ ਕਿ ਸਪਰੇਅ ਵਾਲੇ ਪੰਪ ਲਿਆਓ ਭਾਈ, ਟਰੈਕਟਰ ਨੂੰ ਪਿੱਛੇ ਖੜਾ ਕੇ, ਪੈਪ ਕਾਫੀ ਲੰਬਾ ਹੁੰਦਾ, ਕਈ ਕਿੱਲਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਜਦੋਂ ਸਪਰੇਅ ਕਰਦੇ ਆ ਉਸ ਦਾ ਪਾਈਪ ਚਲਿਆ ਜਾਂਦਾ, ਕਿ ਪਾਈਪ ਅੱਗੇ ਲੈ ਜਾਓ ਕੁਝ ਬੰਦੇ ਫੜ ਕੇ। ਫਿਰ ਉਸੇ ਤਰ੍ਹਾਂ ਕੀਤਾ ਗਿਆ। ਇਸ ਦੀ ਵੀਡੀਓ ਵੀ ਦੇਖ ਰਹੇ ਹੋ ਤੁਸੀਂ ਕਿ ਸਪਰੇਅ ਵਾਲੇ ਪੰਪ ਦੀ ਵਰਤੋਂ ਕਿਵੇਂ ਕੀਤੀ ਗਈ। ਜਦੋਂ ਵੀ ਕਿਤੇ ਧੂੰਆਂ ਫੈਲਦਾ ਸੀ ਤਾਂ ਇਸ ਦੇ ਨਾਲ ਉਹ ਧੂੰਆਂ ਨਾਲ ਦੀ ਨਾਲ ਬੁਝਾ ਦਿੱਤਾ ਜਾਂਦਾ ਸੀ। ਤਾਂ ਬਾਈ ਤੁਹਾਨੂੰ ਇਹ ਜੱਟਾਂ ਦੇ ਦਿਮਾਗ ਕਿਵੇਂ ਲੱਗੇ ਕਿ ਆਖਰ ਜਿਵੇਂ ਦਿਮਾਗ ਲਗਾਇਆ ਜੱਟਾਂ ਨੇ, ਕੀ ਇਹ ਸਕੀਮਾਂ ਕਾਮਯਾਬ ਨੇ? ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਹੋਰ ਵੀ ਦੱਸਿਓ ਕਿ ਆਖਰ ਤੁਹਾਨੂੰ ਕੀ ਲੱਗਦਾ ਹੈ, ਕਿਸਾਨਾਂ ਦੀਆਂ ਮੰਗਾਂ ਕਿੰਨੀਆਂ ਜਾਇਜ਼ ਨੇ ਜਾਂ ਫਿਰ ਨਹੀਂ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਸਾਨੂੰ ਬਹੁਤ ਕੁਝ ਪਤਾ ਚੱਲਦਾ ਰਹਿੰਦਾ ਹੈ ਸਹੀ ਗਲਤ ਦਾ। ਤਾਂ ਦੋਸਤੋ, ਅਗਰ ਵੀਡੀਓ ਦੇਖ ਰਹੇ ਹੋ YouTube channel ਤੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ Facebook ਦੇ ਉੱਪਰ, ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਨਾਲ ਪੇਜ ਨੂੰ ਫੋਲੋ ਕਰ ਦਿਓ, ਕਿਉਂਕਿ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਦੇ ਰਹੇ ਹਾਂ। ਧੰਨਵਾਦ, ਰੱਬ ਰਾਖਾ।